ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਗੁਰੂ ਅਮਰਦਾਸ ਮਹਾਰਾਜ ਜੀ ਦੁਆਰਾ ਦੱਸੀ ਹੋਈ ਜੁਗਤੀ। ਇਸ ਜੁਗਤੀ ਦੇ ਨਾਲ ਸਾਡੇ ਬੰਨੇ ਹੋਏ ਕੰਮ ਵੀ ਚੱਲ ਪੈਣਗੇ। ਇਹ ਗੁਰੂ ਸਾਹਿਬ ਜੀ ਦੇ ਇਤਿਹਾਸਿਕ ਬਚਨ ਨੇ। ਤੇ ਜਿਵੇਂ ਮੰਨ ਲਓ ਸਾਡੇ ਬੱਚਿਆਂ ਦਾ ਅਗਰ ਰਿਸ਼ਤਾ ਨਹੀਂ ਹੋ ਰਿਹਾ, ਜਾਂ ਸਾਡਾ ਕਾਰੋਬਾਰ ਨਹੀਂ ਚੱਲ ਰਿਹਾ, ਜਾਂ ਚੱਲਦਾ ਚੱਲਦਾ ਕਾਰੋਬਾਰ ਜਿਹੜਾ ਰੁਕ ਗਿਆ, ਤਾਂ ਗੁਰੂ ਸਾਹਿਬ ਜੀ ਦੇ ਵਚਨ ਨੇ ਵੀ ਜਿਹੜਾ ਵੀ ਗੁਰਸਿੱਖ ਇਸ ਜੁਗਤੀ ਨੂੰ ਅਪਣਾਏਗਾ ਉਸ ਦੇ ਕਾਰਜ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆਪ ਅੰਗ ਸੰਗ ਸਹਾਈ ਹੋ ਕੇ ਕਰਨਗੇ। ਸੋ ਕਿਹੜੀ ਜੁਗਤੀ ਹੈ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਿੱਖ ਇਤਿਹਾਸ ਦੇ ਵਿੱਚੋਂ ਮੈਂ ਤੁਹਾਡੇ ਨਾਲ ਇੱਕ ਘਟਨਾ ਸ਼ੇਅਰ ਕਰਦੀ ਹਾਂ ਜੀ। ਜਦੋਂ ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਸਰੀਰਕ ਜਾਮੇ ਦੇ ਵਿੱਚ ਹਾਜ਼ਰ ਨਾਜ਼ਰ ਸਨ, ਉਸ ਵੇਲੇ ਨਾ ਕੁਝ ਗੁਰਸਿੱਖ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਏ ਸੀ ਪਿੰਡ ਡੱਲੇ, ਸ਼ਾਇਦ ਤੁਸੀਂ ਸੁਣਿਆ ਹੋਣਾ ਪਿੰਡ ਡੱਲੇ ਤੋਂ। ਤੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਉਹ ਆਏ, ਉਹਨਾਂ ਵਿੱਚੋਂ ਕੁਝ ਦੇ ਤਾਂ ਜਾਣੀ ਕਿ ਕਾਰੋਬਾਰ ਜਿਹੜੇ ਸੀਗੇ ਉਹ ਚੱਲ ਹੀ ਨਹੀਂ ਰਹੇ ਸੀ, ਕੁਝ ਦਾ ਚੱਲਦਾ ਚੱਲਦਾ ਕੰਮ ਰੁਕ ਗਿਆ। ਤਾਂ ਉਹਨਾਂ ਨੇ ਸੋਚਿਆ ਵੀ ਆਪਾਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜਾਂਦੇ ਹਾਂ, ਨਾਲੇ ਉਹਨਾਂ ਦੇ ਦਰਸ਼ਨ ਕਰਦੇ ਹਾਂ ਤੇ ਨਾਲੇ ਗੁਰੂ ਸਾਹਿਬ ਜੀ ਤੋਂ ਹੀ ਇਹਨਾਂ ਮੁਸ਼ਕਿਲਾਂ ਦਾ ਹੱਲ ਪੁੱਛਦੇ ਹਾਂ। ਤਾਂ ਜਦੋਂ ਗੁਰੂ ਸਾਹਿਬ ਜੀ ਦਰਸ਼ਨਾਂ ਲਈ ਆਏ ਤਾਂ ਉਹਨਾਂ ਨੇ ਗੁਰੂ ਸਾਹਿਬ ਚਰਨਾਂ 'ਚ ਅਰਦਾਸ ਕੀਤੀ ਵੀ ਮਹਾਰਾਜ ਜੀ, ਪਾਠ ਤਾਂ ਅਸੀਂ ਕਰਦੇ ਹਾਂ, ਨਿਤਨੇਮ ਵੀ ਕਰਦੇ ਹਾਂ, ਪਰ ਕਈ ਵਾਰੀ ਗੁਰੂ ਸਾਹਿਬ ਜੀ ਕੋਈ ਕਾਰਜ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਜਾਂ ਤਾਂ ਚਲਦੇ ਚਲਦੇ ਰੁਕਾਵਟ ਆ ਜਾਂਦੀ ਆ ਤੇ ਜਾਂ ਫਿਰ ਉਹ ਕਾਰਜ ਜਿਹੜੇ ਆ ਉਹ ਫਤਿਹ ਨਹੀਂ ਹੁੰਦੇ, ਵੀ ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ, ਮਿਹਨਤ ਵੀ ਕਰਦੇ ਹਾਂ ਤੇ ਪਰ ਫਿਰ ਵੀ ਜਿਹੜੇ ਉਹ ਕਾਰਜ ਨਹੀਂ ਹੁੰਦੇ, ਤਾਂ ਫਿਰ ਉਦੋਂ ਸਾਨੂੰ ਕੀ ਕਰਨਾ ਚਾਹੀਦਾ ਜਾਂ ਕਿਹੜੀ gurbani ਦਾ ਸਾਨੂੰ ਜਾਪ ਕਰਨਾ ਚਾਹੀਦਾ ਵੀ ਤੁਸੀਂ ਸਾਨੂੰ ਜ਼ਰੂਰ ਦੱਸੋ। ਤਾਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਹਾ, ਕਹਿੰਦੇ ਵੀ ਤੁਸੀਂ ਚਾਰ ਚੀਜ਼ਾਂ ਮੈਂ ਦੱਸਦਾ ਤੇ ਤੁਸੀਂ ਇਹਨਾਂ ਨੂੰ ਨਾ ਮਤਲਬ ਆਪਣੇ ਪੱਲੇ ਬੰਨ੍ਹ ਲਓ, ਠੀਕ ਹੈ। ਪਹਿਲੀ ਚੀਜ਼ ਜੋ ਗੁਰੂ ਅਮਰਦਾਸ ਮਹਾਰਾਜ ਜੀ ਨੇ ਦੱਸੀ, ਗੁਰੂ ਸਾਹਿਬ ਜੀ ਕਹਿੰਦੇ ਕਦੇ ਵੀ ਨਾ ਜਦੋਂ ਵੀ ਤੁਹਾਨੂੰ ਆਪਣੇ ਆਲੇ ਦੁਆਲੇ ਕਿਤੇ ਤੁਸੀਂ ਜਾ ਰਹੇ ਹੋ ਜਾਂ ਤੁਹਾਨੂੰ ਘਰ ਤੋਂ ਬਾਹਰ ਕੋਈ ਵੀ ਤੁਹਾਨੂੰ ਏਦਾਂ ਲੱਗੇ ਵੀ ਕੋਈ ਭੁੱਖਾ ਗਾ, ਤਾਂ ਸਭ ਤੋਂ ਪਹਿਲਾਂ ਤਾਂ ਉਸ ਭੁੱਖੇ ਨੂੰ ਭੋਜਨ ਜ਼ਰੂਰ ਛਕਾਇਓ।
ਠੀਕ ਹੈ। ਦੂਸਰੀ ਜਿਹੜੀ ਜੁਗਤੀ ਗੁਰੂ ਸਾਹਿਬ ਜੀ ਨੇ ਦੱਸੀ, ਮਹਾਰਾਜ ਜੀ ਕਹਿੰਦੇ ਵੀ ਜੇ ਤੁਹਾਨੂੰ ਲੱਗੇ ਵੀ ਕਿਸੇ ਨੂੰ ਵਸਤਰਾਂ ਦੀ ਲੋੜ ਹੈ, ਕੱਪੜਿਆਂ ਦੀ ਲੋੜ ਹੈ, ਤਾਂ ਤੁਸੀਂ ਇਹ ਕਾਰਜ ਵੀ ਜ਼ਰੂਰ ਕਰਿਓ, ਤਾਂ ਉਸਨੂੰ ਕੱਪੜੇ ਵੀ ਜ਼ਰੂਰ ਦਿਓ। ਦੋ ਚੀਜ਼ਾਂ ਤਾਂ ਹੋ ਗਈਆਂ, ਪਹਿਲਾ ਤਾਂ ਭੁੱਖੇ ਨੂੰ ਜਦੋਂ ਤੁਹਾਨੂੰ ਲੱਗਦਾ ਵੀ ਕੋਈ ਬੰਦਾ ਭੁੱਖਾ ਹੈ ਉਹਨੂੰ ਭੋਜਨ ਛਕਾਉਣਾ। ਦੂਸਰਾ ਜੇ ਤੁਹਾਨੂੰ ਲੱਗਦਾ ਵੀ ਕਿਸੇ ਨੂੰ ਕੱਪੜੇ ਦੀ ਲੋੜ ਆ ਉਹਨੂੰ ਕੱਪੜਾ ਵੀ ਜ਼ਰੂਰ ਦੇਣਾ। ਤੀਸਰਾ ਜਿਹੜਾ ਵਚਨ ਗੁਰੂ ਸਾਹਿਬ ਜੀ ਨੇ ਕੀਤਾ, ਮਹਾਰਾਜ ਜੀ ਕਹਿੰਦੇ ਵੀ ਤੁਸੀਂ ਕੀਰਤਨ ਕਰਨਾ, ਕੀਰਤਨ ਕਰਨ ਤੋਂ ਪਹਿਲਾਂ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਜ਼ਰੂਰ ਸਜਾ ਲੈਣੀ ਹੈ। ਠੀਕ ਹੈ, ਕਹਿੰਦੇ ਕੀਰਤਨ ਕਰਨਾ, ਕੀਰਤਨ ਕਰਕੇ ਫਿਰ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਨੀ ਹੈ ਤੇ ਜਿਹੜੀ ਕੜਾਹ ਪ੍ਰਸ਼ਾਦ ਦੀ ਦੇਗ ਆ ਉਸਦਾ ਭੋਗ ਗੁਰੂ ਸਾਹਿਬ ਨੂੰ ਲਵਾਉਣਾ ਹੈ। ਕਹਿੰਦੇ ਕੋਈ ਵੀ ਵੱਡੇ ਤੋਂ ਵੱਡਾ ਕਾਰਜ ਹੋਵੇ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਚਾਹੇ ਕਿੱਡੇ ਵੱਡੇ ਬੰਨ ਮਰਜ਼ੀ ਲੱਗੇ ਹੋਣ, ਉਹ ਵੀ ਖੁੱਲ੍ਹ ਜਾਣਗੇ ਇਸ ਜੁਗਤੀ ਦੇ ਨਾਲ। ਇਹਦੇ ਵਿੱਚ ਹੁਣ ਇੱਕ ਚੀਜ਼ ਸਮਝਣ ਵਾਲੀ ਹੈ, ਗੁਰੂ ਸਾਹਿਬ ਜੀ ਨੇ ਸਾਨੂੰ ਦਾਨ ਪੁੰਨ ਵੀ ਦੱਸ ਦਿੱਤਾ, ਗੁਰੂ ਸਾਹਿਬ ਜੀ ਨੇ ਸਾਨੂੰ ਗੁਰੂ ਨਾਲ ਜੁੜਨਾ ਵੀ ਦੱਸ ਦਿੱਤਾ, ਅਰਦਾਸ ਵੀ ਇਹਦੇ ਵਿੱਚ ਆ ਗਈ ਆ ਤੇ ਦਇਆ ਦੀ ਭਾਵਨਾ ਵੀ ਇਹਦੇ ਵਿੱਚ ਆ ਗਈ ਆ, ਕਿਉਂਕਿ ਭੋਜਨ ਤੇ ਕੱਪੜੇ ਆਪਾਂ ਉਦੋਂ ਹੀ ਦੇਵਾਂਗੇ ਜਦੋਂ ਸਾਡੇ ਮਨ ਵਿੱਚ ਦਇਆ ਹੋਵੇਗੀ। ਤੇ ਸਾਰੀਆਂ ਚੀਜ਼ਾਂ ਹੋ ਗਈਆਂ। ਤੇ ਜਦੋਂ ਵੀ ਨਾ ਦੇਖੋ, ਜਦੋਂ ਆਪਾਂ ਕਈ ਵਾਰੀ ਪਾਠ ਕਰਦੇ ਹਾਂ, ਸਾਨੂੰ ਕਈ ਵਾਰੀ ਉਸਦਾ ਫਲ ਪੂਰਾ ਨਹੀਂ ਮਿਲਦਾ, ਤਾਂ ਗੁਰੂ ਸਾਹਿਬ ਜੀ ਨੇ ਇਹੋ ਜਿਹੀਆਂ ਬਹੁਤ ਸਾਰੀਆਂ ਜੁਗਤੀਆਂ, ਇਹੋ ਜਿਹੇ ਬਹੁਤ ਸਾਰੇ ਵਚਨ ਗੁਰੂ ਸਾਹਿਬ ਜੀ ਨੇ ਕੀਤੇ ਹੋਏ ਨੇ। ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਸਿੱਖ ਧਰਮ ਦਾ, ਜਿੱਥੋਂ ਸਾਨੂੰ ਇੱਕ ਸਹੀ ਦਿਸ਼ਾ, ਸਹੀ ਰਾਹ ਮਿਲਦਾ। ਜਦੋਂ ਸਾਡਾ ਕਾਰਜ ਰੁਕ ਜਾਂਦਾ ਜਾਂ ਕੋਈ ਰੁਕਾਵਟ ਆ ਜਾਂਦੀ ਹੈ, ਆਪਾਂ ਸਭ ਤੋਂ ਪਹਿਲੀ ਗਲਤੀ ਕੀ ਕਰਦੇ ਹਾਂ, ਸਾਨੂੰ ਕੋਈ ਕਹਿ ਦਿੰਦਾ ਵੀ ਤੁਹਾਡੇ ਤੇ ਕਿਸੇ ਨੇ ਕੁਝ ਕੀਤਾ ਕਰਾਇਆ ਹੋਵੇਗਾ, ਤੁਹਾਡੇ ਤੇ ਕੋਈ ਜਾਦੂ ਟੋਣਾ ਹੋਵੇਗਾ, ਤੁਸੀਂ ਫਲਾਨੇ ਬਾਬੇ ਕੋਲੇ ਚਲੇ ਜਾਓ, ਆਹ ਢਾਲਾ ਲਾ ਦਿਓ, ਆਹ ਟੂਣਾ ਕਰ ਦਿਓ। ਇਹਦੇ 'ਚ ਸਭ ਤੋਂ ਪਹਿਲਾਂ ਤਾਂ ਆਪਾਂ ਗੁਰੂ ਤੋਂ ਬੇਮੁਖ ਹੋ ਜਾਂਦੇ ਹਾਂ, ਦੂਸਰਾ ਆਪਾਂ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਆਪਾਂ ਇਹੋ ਜਿਹੇ ਕਰਮ ਕਮਾ ਲੈਂਦੇ ਹਾਂ ਜਿਹਦੇ ਨਾਲ ਜਿਹੜੇ ਹੈਗੇ ਆ ਸਾਡੇ ਮਾੜੇ ਕਰਮਾਂ ਦੇ ਵਿੱਚ ਵਾਧਾ ਹੋ ਜਾਂਦਾ। ਆਪਾਂ ਕਈ ਵਾਰੀ ਕਿਸੇ, ਇਹ ਸੁਭਾਵਿਕ ਹੈ ਹਨਾ, ਅੱਜ ਦਾ ਟਾਈਮ ਜਿਹੜਾ ਕਲਯੁੱਗ ਹੈ, ਕਈ ਵਾਰੀ ਆਪਾਂ ਅਣਜਾਣੇ 'ਚ ਸਮਝ ਲਓ ਜਾਂ ਕਈ ਵਾਰੀ ਆਪਾਂ ਆਪਣੇ ਪਰਿਵਾਰ ਦੇ ਮੋਹ ਦੇ ਵਿੱਚ ਸਮਝ ਲਓ ਵੀ ਆਪਾਂ ਜਿਹੜਾ ਟੂਣਾ ਟੋਟਕਾ ਕਿਸੇ ਹੋਰ ਤੇ ਵੀ ਕਰ ਦਿੰਦੇ ਹਾਂ ਵੀ ਸਾਡੇ ਬੱਚਿਆਂ ਦਾ ਭਲਾ ਹੋ ਜੇ, ਸਾਡੇ ਪਰਿਵਾਰ ਦਾ ਭਲਾ ਹੋ ਜੇ, ਲੇਕਿਨ ਉਹਦੇ ਨਾਲ ਆਪਾਂ ਜਿਹੜੇ ਹੈਗੇ ਆ ਆਪਾਂ ਮਾੜੇ ਕਰਮਾਂ ਦੇ ਭਾਗੀਦਾਰ ਬਣ ਜਾਂਦੇ ਹਾਂ ਤੇ ਫਿਰ ਉਹਨਾਂ ਦਾ ਲੇਖਾ ਜੋਖਾ ਵੀ ਗੁਰੂ ਸਾਹਿਬ ਆਪਾਂ ਤੋਂ ਜ਼ਰੂਰ ਲੈਂਦੇ ਨੇ। ਪਰ ਜੇ ਆਪਾਂ ਇਸ ਚੀਜ਼ ਦੀ ਬਜਾਏ ਆਪਾਂ gurbani ਤੇ ਭਰੋਸਾ ਰੱਖੀਏ, ਆਪਾਂ ਕਿਸੇ ਦਾ ਮਾੜਾ ਨਾ ਸੋਚੀਏ ਤੇ ਨਾਲ ਨਾਲ ਦਾਨ ਪੁੰਨ ਜਿਹੜੀ ਦਇਆ ਇਹ ਵੀ ਆਪਣੇ ਮਨ ਵਿੱਚ ਰੱਖੀਏ, ਤੇ ਫਿਰ ਗੁਰੂ ਸਾਹਿਬ ਜੀ ਹਮੇਸ਼ਾ ਅੰਗ ਸੰਗ ਸਹਾਈ ਹੋ ਕੇ ਸਾਡੇ ਜਿਹੜੇ ਕਾਰਜ ਆ ਜ਼ਰੂਰ ਕਰਵਾਉਂਦੇ ਨੇ। ਸੋ ਅਗਰ ਤੁਹਾਡੇ ਵੀ ਕੋਈ ਕਾਰਜ ਜਿਵੇਂ ਬੱਚਿਆਂ ਦਾ ਵਿਆਹ ਨਹੀਂ ਹੁੰਦਾ ਜਾਂ ਮੰਨ ਲਓ ਕੋਈ ਜਿਹੜੇ ਹੋਰ ਵੀ ਆਪਣੇ ਕਾਰੋਬਾਰ ਦੇ ਸੰਬੰਧਿਤ ਕਾਰਜ ਨੇ ਅਗਰ ਨਹੀਂ ਹੁੰਦੇ, ਤੁਸੀਂ ਵੀ ਇਸ ਜੁਗਤੀ ਨੂੰ ਜ਼ਰੂਰ ਅਪਣਾ ਕੇ ਦੇਖਿਓ, ਕਿਉਂਕਿ ਗੁਰੂ ਸਾਹਿਬ guru ਅਮਰਦਾਸ ਮਹਾਰਾਜ ਜੀ ਦੇ ਇਤਿਹਾਸਿਕ ਵਚਨ ਨੇ ਵੀ ਜੋ ਵੀ ਇਸ ਜੁਗਤੀ ਨੂੰ ਅਪਣਾਏਗਾ ਉਹਦੇ ਸਾਰੇ ਕਾਰਜ ਰਾਸ ਹੋਣਗੇ। ਸੋ ਅਗਰ ਗੁਰੂ ਮਹਾਰਾਜ ਜੀ ਨੇ ਕਿਹਾ ਤੇ ਉਹ ਨਾ ਹੋਵੇ, ਹੋ ਨਹੀਂ ਸਕਦਾ। ਸੋ ਸਾਨੂੰ ਜਿਹੜਾ ਇਸ ਚੀਜ਼ ਨੂੰ ਆਪਣੀ ਜ਼ਿੰਦਗੀ 'ਚ ਨਾ ਅਪਣਾ ਲੈਣਾ ਚਾਹੀਦਾ। ਕਦੇ ਵੀ ਸਾਨੂੰ ਕੋਈ ਵੀ ਮੁਸ਼ਕਲ ਆਵੇ, ਕੋਈ ਵੀ ਰੁਕਾਵਟ ਆਵੇ, ਕੋਈ ਵੀ ਦੁੱਖ ਆਵੇ, ਕੋਈ ਵੀ ਕਸ਼ਟ ਆਵੇ, ਤਾਂ ਸਾਨੂੰ ਹਮੇਸ਼ਾ ਗੁਰੂ ਸਾਹਿਬ ਜੀ ਦੇ ਇਹਨਾਂ ਦੱਸੇ ਹੋਏ ਮਾਰਗ ਤੇ ਜ਼ਰੂਰ ਚੱਲਣਾ ਚਾਹੀਦਾ। ਤੇ ਨਾ ਸਿਰਫ ਉਦੋਂ ਹੀ ਚੱਲਣਾ ਚਾਹੀਦਾ, ਬਲਕਿ ਜਦੋਂ ਵੀ ਸਾਨੂੰ ਕੋਈ ਇੱਦਾਂ ਦਾ ਹਨਾ ਕਾਰਜ ਕਰਨ ਦਾ ਮੌਕਾ ਮਿਲੇ, ਕਿਸੇ ਨੂੰ ਭੁੱਖੇ ਨੂੰ ਭੋਜਨ ਛਕਾਉਣ ਦਾ ਜਾਂ ਮੰਨ ਲਓ ਕਿਸੇ ਨੂੰ ਕੱਪੜੇ ਦੇਣ ਦਾ, ਤਾਂ ਉਦੋਂ ਹੀ ਸਾਨੂੰ ਇਹ ਕਾਰਜ ਜ਼ਰੂਰ ਕਰਨਾ ਚਾਹੀਦਾ। ਕਿਉਂਕਿ ਜਦੋਂ ਆਪਾਂ ਇੱਦਾਂ ਦੇ ਕਾਰਜ ਕਰਦੇ ਰਹਿੰਦੇ ਹਾਂ ਤਾਂ ਇਹਦੇ ਨਾਲ ਸਾਡੇ ਇੱਕ ਤਾਂ ਸਾਡੇ ਚੰਗੇ ਕਰਮਾਂ 'ਚ ਵਾਧਾ ਹੁੰਦਾ, ਇੱਕ ਸਾਡੇ ਮਾੜੇ ਕਰਮ ਜਿਹੜੇ ਆ ਉਹ ਕੱਟੇ ਜਾਂਦੇ ਨੇ ਛੇਤੀ, ਤੇ ਫਿਰ ਗੁਰੂ ਸਾਹਿਬ ਦੀ ਵੀ ਬੜੀ ਕਿਰਪਾ ਹੁੰਦੀ ਹੈ, ਕਿਉਂਕਿ ਗੁਰੂ ਸਾਹਿਬ ਜੀ ਇਹੀ ਉਹ ਚੀਜ਼ਾਂ ਨੇ ਜਿਨ੍ਹਾਂ ਤੋਂ ਮਹਾਰਾਜ ਜੀ ਬਹੁਤ ਖੁਸ਼ ਹੁੰਦੇ ਨੇ। ਤੇ ਆਪਾਂ ਇੱਥੇ ਆਪਾਂ ਗਲਤ ਫਹਿਮੀਆਂ 'ਚ ਪਏ ਹਾਂ, ਆਪਾਂ ਲੋਕਾਂ ਨੂੰ ਖੁਸ਼ ਕਰਨ ਤੇ ਲੱਗੇ ਹੋਏ ਹਾਂ। ਲੋਕਾਂ ਨੂੰ ਖੁਸ਼ ਕਰਨ ਦੀ ਬਜਾਏ ਆਪਾਂ ਗੁਰੂ ਨੂੰ ਖੁਸ਼ ਕਰ ਲਿਆ ਨਾ, ਤਾਂ ਦੁਨੀਆ ਤਾਂ ਆਪਣੇ ਆਪ ਹੀ ਖੁਸ਼ ਹੋ ਜਾਵੇਗੀ। ਕਿਉਂਕਿ ਜਿੱਥੇ ਗੁਰੂ ਸਾਹਿਬ ਜੀ ਖੜ੍ਹੇ ਆ ਉੱਥੇ ਕਿਸੇ ਚੀਜ਼ ਦੀ ਤੋਟ ਨਹੀਂ ਰਹਿੰਦੀ, ਕਿਸੇ ਚੀਜ਼ ਦਾ ਕਸ਼ਟ ਦੁੱਖ ਨਹੀਂ ਰਹਿੰਦਾ। ਸੋ ਸਾਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਚੰਗੀਆਂ ਚੀਜ਼ਾਂ ਨੂੰ ਜ਼ਰੂਰ ਅਪਣਾਉਣਾ ਚਾਹੀਦਾ, ਗੁਰੂ ਸਾਹਿਬ ਦੇ ਦੱਸੇ ਹੋਏ ਮਾਰਗ ਤੇ ਜ਼ਰੂਰ ਚੱਲਣਾ ਚਾਹੀਦਾ। ਇਹੀ ਹੈ ਪੂਰਨ ਤੌਰ ਤੇ gurbani ਨੂੰ ਮੰਨਣਾ। ਗੁਰੂ ਸਾਹਿਬ ਜੀ ਨੇ gurbani ਵਿੱਚ ਆਪਾਂ ਨੂੰ ਇਹਨਾਂ ਹੀ ਚੀਜ਼ਾਂ ਦਾ ਸੰਦੇਸ਼ ਦਿੱਤਾ ਹੈ। ਸੱਚ ਬੋਲੋ ਹਮੇਸ਼ਾ, ਹੱਕ ਸੱਚ ਦੀ ਕਮਾਈ ਕਰੋ, ਕਿਸੇ ਦਾ ਬੁਰਾ ਨਾ ਸੋਚੋ, ਕਿਸੇ ਨਾਲ ਈਰਖਾ ਨਾ ਕਰੋ, ਕਿਸੇ ਨਾਲ ਠੱਗੀ ਨਾ ਲਾਓ, ਕਿਸੇ ਨਾਲ ਬੇਈਮਾਨੀ ਨਾ ਕਰੋ, ਕਿਸੇ ਦਾ ਹੱਕ ਨਾ ਦੱਬੋ, ਕਿਸੇ ਦਾ ਬੁਰਾ ਭਲਾ ਨਾ ਕਹੋ ਕਿਸੇ ਨੂੰ। ਸੋ ਅਗਰ ਇਹਨਾਂ ਚੀਜ਼ਾਂ ਨੂੰ ਆਪਾਂ ਅਪਣਾ ਲੈਂਦੇ ਹਾਂ ਨਾ, ਤਾਂ ਆਪਾਂ ਪੂਰਨ ਤੌਰ ਤੇ ਨਾ ਸਿਰਫ ਗੁਰੂ ਨੂੰ ਮੰਨਦੇ ਹਾਂ, ਬਲਕਿ ਗੁਰੂ ਸਾਹਿਬ ਦੀ ਮੰਨਣੀ ਵੀ ਸ਼ੁਰੂ ਕਰ ਦਿੰਦੇ ਹਾਂ, ਤੇ ਇਹਦੇ ਨਾਲ ਸਾਡੇ ਤੇ ਜਿਹੜੀ ਕਿਰਪਾ ਗੁਰੂ ਸਾਹਿਬ ਦੀ ਹੋਰ ਵੀ ਜ਼ਿਆਦਾ ਹੋਣੀ ਸ਼ੁਰੂ ਹੋ ਜਾਂਦੀ ਹੈ। ਕੋਈ ਸਾਡੇ ਬਾਰੇ ਮਾੜਾ ਬੋਲਦਾ ਬੋਲਣ ਦੋ, ਉਸਨੇ ਆਪਣੇ ਕਰਮ ਕਮਾਉਣੇ ਆ ਤੇ ਆਪਾਂ ਆਪਣੇ ਕਰਮ ਕਮਾਉਣੇ ਆ, ਠੀਕ ਹੈ। ਸੋ ਉਮੀਦ ਕਰਦੇ ਹਾਂ ਅੱਜ ਦੀ ਜਿਹੜੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਹੁਣ ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।